ਜਾਣਦੇ ਉਹਨੂੰ?
ਹਾਂਜੀ।
ਨਿਰਵੈਰ ਭਾਈ ਨੂੰ ਜਾਣਦੇ ਸੀ?
ਨਹੀਂ ਨਹੀਂ।
ਤੇ ਫਿਰ ਤੁਸੀਂ ਕਿੱਦਾਂ?
ਇਹ ਮੇਰੀ ਮੰਮੀ ਨੇ ਤੁਹਾਡੀ ਵੀਡੀਓ ਵੇਖੀ ਸੀ ਮੋਬਾਈਲ ਤੇ, ਮੇਰੀ ਮੰਮੀ ਨੇ ਮੈਨੂੰ ਨੰਬਰ ਦਿੱਤਾ ਸੀ ਤੁਹਾਡਾ।
ਅੱਛਾ, ਤੁਹਾਡੀ ਮੰਮੀ ਨੇ ਵੇਖੀ?
ਫੋਨ ਕੀਤਾ ਸੀ ਨਾ।
ਨਹੀਂ, ਮੈਨੂੰ ਨਹੀਂ, ਮੇਰੇ ਤੋਂ ਵੱਡੇ ਭਾਜੀ ਹੈਗੇ ਆ।
ਨਾਲੇ ਦਾ ਕੀਤਾ।
ਨਿਰਵੈਰ ਭਾਜੀ ਆ।
ਹਾਂਜੀ।
ਮੈਂ ਤਾਂ ਉਹਨਾਂ ਦਾ ਅੱਗੋਂ ਕਹਿ ਲਓ ਕਿ ਉਹਨਾਂ ਦਾ ਇੱਕ ਆ ਪਰਛਾਵਾਂ ਹੀ ਆ।
ਹਾਂਜੀ ਹਾਂਜੀ।
ਉਹ ਭਾਜੀ ਹੁਣਾਂ ਦਾ ਫੋਨ ਆਇਆ ਸੀ, ਕਹਿੰਦੇ ਇਹਨਾਂ ਦੀ ਮਦਦ ਕਰਨੀ ਆ, ਘਰ ਆਟਾ ਵੀ ਨਹੀਂ ਹੈਗਾ, ਗੁਬਾਰੇ ਵੇਚਦੇ ਬਸ ਇਕੱਲੇ। ਤੇ ਦੁੱਖ ਨਹੀਂ ਹੁੰਦਾ ਕਦੀ ਕਿ ਮਹਾਰਾਜ ਤੂੰ ਸਾਨੂੰ ਕੁਝ ਨਹੀਂ ਦਿੱਤਾ?
ਮਹਾਰਾਜ ਗਾੜੀ ਬੜੀ ਫਰਿਆਦ ਕਰਦੀ, ਮਹਾਰਾਜ ਸਾਨੂੰ ਇੰਨੇ ਗਰੀਬ ਕਰ ਛੱਡਿਆ ਈ।
ਹਾਂ।
ਤਾਂ ਵੱਖਰੇ ਗਰੀਬ ਬੰਦੇ ਆ।
ਹੂੰ ਹੂੰ ਅੱਛਾ, ਤੇ ਇਹਦੇ ਨਾਲ ਤੁਹਾਡਾ ਕੰਮ ਚੱਲ ਪਊਗਾ ਥੋੜਾ ਬਹੁਤ?
ਫਿਰ ਆਪਾਂ ਚਲਾਵਾਂਗੇ ਹੌਲੀ ਹੌਲੀ, ਮੇਲਿਆਂ ਮੂਲਿਆਂ ਤੇ ਤਾਂ ਚੱਲ ਜੀਦਾ ਫਿਰ।
ਦੋਵੇਂ ਜਾਣੇ ਚੱਲ ਜਾਂਦੇ ਹੋ, ਠੀਕ ਆ।
ਕਰਾਂ।
ਬੱਚੇ ਨਿੱਕੇ ਨਿੱਕੇ ਆ ਤੇ ਕਹਿੰਦੇ ਪਏ ਸੀ ਕੱਲ ਰੋ ਪਏ ਸੀ ਗੱਲਾਂ ਕਰਦੇ ਕਰਦੇ, ਕਹਿੰਦੇ ਹੈ ਨਹੀਂਗਾ, ਕੁਛ ਨਹੀਂ ਹੈਗਾ, ਕਿੱਦਾਂ ਕਰਕੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਭਾਈ, ਤੁਹਾਨੂੰ ਲੱਗਦਾ ਸੀ ਮੈਂ ਆਉਂਗਾ? ਲੱਗਦਾ ਸੀ ਕਿ ਨਹੀਂ? ਹੈ ਲੱਗਦਾ ਨਹੀਂ ਕਿ ਆਉਂਗਾ ਹੈ? ਵੀ ਜਦੋਂ ਫੋਨ ਫਾਨ ਕੀਤਾ, ਨਹੀਂ ਮੈਂ ਫੋਨ ਨਹੀਂ ਚੱਕਿਆ ਹੋਣਾ ਨਾ।
ਨਹੀਂ।
ਕੋਈ ਗੱਲ ਨੀ।
ਲਓ ਸਮਾਨ ਲਓ, ਕੋਈ ਨੀ, ਲੈ ਲਓ ਜਿਹੜਾ ਲੈਣਾ। ਵਾਹਿਗੁਰੂ ਜੀ।
ਜਗ੍ਹਾ ਖਾਲੀ ਬਹੁਤ ਖਾਲੀ।
ਹੁਣ ਚੱਲ ਪਊਗਾ ਕੰਮ ਤੁਹਾਡਾ?
ਚਲੋ ਜੀ, ਮਹਾਰਾਜ ਮਾੜਾ ਮੋਟਾ ਚਲਾ ਹੀ ਲੈਣਾ ਜੀ।
ਹੈਂ?
ਚੱਲ ਕਰ।
ਫੇਰਾ ਪੂਰਾ ਲਾ ਕੇ ਨਿਕਲ ਜਾਣਾ।
ਹਾਂ, ਬਾਕੀ ਇਹ ਵੀਰੇ ਮਿਹਨਤ ਕਰਿਆ ਕਰ, ਠੀਕ ਹੈ ਨਾ? ਮਿਹਨਤ ਦੇ ਨਾਲ ਸਾਰਾ ਕੁਝ ਹੋ ਜਾਣਾ ਤੇ
ਥੋੜੀ ਕੁ ਮਜਬੂਰੀ ਪੈ ਗਈ ਮੈਨੂੰ।
ਤੇ ਤੁਸੀਂ ਇਹ ਨਹੀਂ ਕਹਿਣਾ ਕਿ ਕੱਲ ਕਹਿੰਦੇ ਪਏ ਸੀ ਮੈਂ ਵਧੀਆ ਮਾਰੀ ਜਾਵਾਂ ਜਾਂ ਕਿਤਨਾ।
ਬੜਾ ਮੁਸ਼ਕਲ ਹੈ।
ਕੰਮ ਕਰੋ, ਠੀਕ ਆ? ਤੇ ਜੇ ਕਿਤੇ ਲੋੜ ਪਊਗੀ ਤਾਂ ਕੋਈ ਨਾ, ਅਸੀਂ ਫਿਰ ਤੁਹਾਡੇ ਨਾਲ ਖੜੇ ਆ। ਬਾਕੀ ਕੰਮ ਕਰੋ, ਹੈ ਉਲਟਾ ਸਿੱਧਾ ਕੁਝ ਨਹੀਂ ਸੋਚਣਾ, ਬੱਚੇ ਤੇਰੇ ਨਿੱਕੇ ਨਿੱਕੇ ਆ, ਠੀਕ ਆ? ਤੇ ਖੁਸ਼ ਹੋ ਤੁਸੀਂ, ਹੈਪੀ ਹੋ ਨਾ? ਚਲੋ ਆਜੋ ਫਿਰ।
ਨਹੀਂ ਭਾਜੀ, ਮੇਰਾ ਕੋਈ ਪੈਸਾ ਨਹੀਂ ਲੱਗਾ ਜੀ, ਭਾਜੀ ਨੇ ਸਮਾਨ ਲੈ ਕੇ ਦਿੱਤਾ ਸੀ ਸਾਰਾ।
ਕੋਈ ਪੈਸਾ ਲੱਗਾ?
ਨਹੀਂ ਜੀ।
ਹਾਂ, ਹੁਣ ਤੁਸੀਂ ਕੰਮ ਕਰਿਓ ਆਪਣਾ, ਠੀਕ ਹੈ? ਠੀਕ ਹੈ ਜੀ, ਬਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, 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 ਮੱਥਾ ਟੇਕੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਓਕੇ।